ਬੇਸ਼ੱਕ ਭਾਰਤੀ ਜਨਤਾ ਪਾਰਟੀ ਇਸ ਗੱਲ ਦਾ ਦਮ ਭਰ ਰਹੀ ਹੋਵੇ ਕਿ ਉਹ ਇਸ ਵਾਰ ਚਾਰ ਸੌ ਪਲੱਸ ਸੀਟਾਂ ਜਿੱਤਣ ਜਾ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਸੁਪਨਿਆਂ ਨੂੰ ਚਕਨਾਚੂਰ ਕਰਦਾ ਹੈ ਲੋਕਪੋਲ ਦਾ ਇਹ ਸਰਵੇ। ਤਾਜ਼ਾ ਸਰਵੇ ਆਇਆ ਹੈ। ਤਾਜ਼ਾ ਸਰਵੇ ਨੇ ਭਾਰਤੀ ਜਨਤਾ ਪਾਰਟੀ ਦੇ ਐਨਡੀਏ ਦੇ ਚਾਰ ਸੌ ਪਾਰ ਅਤੇ ਭਾਰਤੀ ਜਨਤਾ ਪਾਰਟੀ ਦੇ ਤਿੰਨ ਸੌ ਸੱਤਰ ਪਾਰ ਜਾਣ ਦੇ ਜਿਹੜੇ ਦਾਅਵੇ ਹੈ, ਉਹਨਾਂ ਨੂੰ ਚਕਨਾਚੂਰ ਕਰ ਦਿੱਤਾ। ਉਹਨਾਂ ਤੇ ਵੱਡੀ ਸੱਟ ਮਾਰੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਜੇਪੀ ਨੱਡਾ ਅਤੇ ਯੋਗੀ ਆਦਿੱਤਿਆਨਾਥ ਦੀਆਂ ਨੀਂਦਾਂ ਹਰਾਮ ਕਰ ਦਿੱਤੀਆਂ ਨੇ। ਅਜਿਹਾ ਸਰਵੇ ਆਇਆ, ਜਿਸ ਸਰਵੇ ਨੇ ਲੋਕਾਂ ਦੇ ਮਨ ਦੀ ਰਾਏ ਜਿਹੜੀ ਹੈ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਲੋਕਪੋਲ ਦਾ ਸਰਵੇ ਜਿਹੜਾ ਕਰਨਾਟਕਾ ਦੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ ਐਨ ਸਟੀਕ ਬੈਠਾ ਸੀ, ਇਸ ਕਰਕੇ ਇਸ ਸਰਵੇ ਨੂੰ ਹਲਕੇ 'ਚ ਨਹੀਂ ਲਿਆ ਜਾ ਸਕਦਾ। ਪੂਰੀ ਗੱਲ ਦੱਸਦੇ ਹਾਂ, ਕਿਹੜੇ ਸੂਬੇ 'ਚੋਂ ਭਾਰਤੀ ਜਨਤਾ ਪਾਰਟੀ ਨੂੰ ਕਿੰਨੀਆਂ ਸੀਟਾਂ ਘਟ ਰਹੀਆਂ ਨੇ, ਕਿੱਥੇ ਵੱਧ ਰਹੀਆਂ ਨੇ, ਸਾਰੀ ਗੱਲ ਤੁਹਾਡੇ ਸਾਹਮਣੇ ਰੱਖਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਬੜੀ ਡੰਕੇ ਦੀ ਜ਼ੋਰ ਤੇ ਕਹਿ ਰਹੀ ਹੈ ਕਿ ਉਹ ਚਾਰ ਸੌ ਪਾਰ ਜਾਵੇਗੀ, ਤਿੰਨ ਸੌ ਸੱਤਰ ਪਾਰ ਜਿਹੜਾ ਉਹ BJP ਖੁਦ ਜਾਵੇਗੀ, ਚਾਰ ਸੌ ਪਾਰ ਉਹਦੀ ਅਗਵਾਈ ਵਾਲਾ ਜਿਹੜਾ ਕੌਮੀ ਜਮਹੂਰੀ ਗੱਠਜੋੜ ਹੈ, ਜਿਹਨੂੰ ਐਨਡੀਏ ਕਿਹਾ ਜਾਂਦਾ ਹੈ, ਉਹ ਜਾਵੇਗਾ। ਪਰ ਸਥਿਤੀਆਂ ਤੇ ਸਰਵੇ ਅਜਿਹਾ ਬਿਆਨ ਨਹੀਂ ਕਰਦੇ। ਲੋਕਪੋਲ ਦਾ ਇਹ ਸਰਵੇ ਹੈ। ਸ਼ੁਰੂਆਤ ਕਰਦੇ ਹਾਂ ਤੇਲੰਗਾਨਾ ਵਰਗੀ ਸੂਬੇ ਤੋਂ। ਸਦਰਨ ਜਿਹੜਾ ਆ ਦੱਖਣ ਭਾਰਤ ਦਾ ਕੇਂਦਰੀ ਕਹਿ ਲਈਏ ਵਿਚਕਾਰਲਾ ਸੂਬਾ ਆ ਤੇਲੰਗਾਨਾ। ਤੇਲੰਗਾਨਾ ਦੇ ਵਿੱਚ ਸਤਾਰਾਂ ਲੋਕ ਸਭਾ ਦੀਆਂ ਸੀਟਾਂ ਨੇ। ਸਤਾਰਾਂ ਦੇ ਵਿੱਚੋਂ ਇਸ ਸਮੇਂ ਭਾਰਤੀ ਜਨਤਾ ਪਾਰਟੀ ਕੋਲੇ ਚਾਰ ਸੀਟਾਂ ਨੇ, ਜਿਹਦੇ ਵਿੱਚ ਉਹਦੇ ਕੋਲੇ ਵੱਖ-ਵੱਖ ਇਲਾਕਿਆਂ ਦੀਆਂ ਨੇ। ਸਿਕੰਦਰਾਬਾਦ ਵਰਗੀ ਪੂਰੀ ਸ਼ਹਿਰੀ ਸੀਟ ਹੈ, ਉਸ ਤੋਂ ਬਾਅਦ ਨਿਜ਼ਾਮਾਬਾਦ ਵਰਗੀ ਅਰਧ ਜਿਹੜੀ ਸ਼ਹਿਰੀ ਤੇ ਪੇਂਡੂ ਸੀਟ ਹੈ, ਇਸੇ ਤਰ੍ਹਾਂ ਨਾਲ ਹੋਰ ਸੀਟਾਂ ਨੇਗੀਆਂ। ਪਰ ਇਸ ਵਾਰ ਪੇਚ ਫਸ ਗਿਆ। ਉੱਥੇ ਸੂਬੇ 'ਚ ਬਣ ਚੁੱਕੀ ਹੈ ਕਾਂਗਰਸ ਦੀ ਸਰਕਾਰ। ਰੇਵੰਤ ਰੈੱਡੀ ਇਸ ਸਮੇਂ ਮੁੱਖ ਮੰਤਰੀ ਨੇ। ਕਾਂਗਰਸ ਨੇ ਉੱਥੇ ਭਾਰਤੀ ਜਨਤਾ ਪਾਰਟੀ ਤੇ ਉੱਥੋਂ ਦੀ ਮੁੱਖ ਵਿਰੋਧੀ ਪਾਰਟੀ ਬੀਆਰਐਸ ਨੂੰ ਵੱਡਾ ਝਟਕਾ ਦਿੱਤਾ। ਜੇਕਰ ਲੋਕਪੋਲ ਦੇ ਸਰਵੇ ਦੀ ਗੱਲ ਮੰਨੀ ਜਾਵੇ ਤਾਂ ਕਾਂਗਰਸ ਹੈ ਜਿਹੜੀ ਉਹ ਤੇਰਾਂ ਤੋਂ ਪੰਦਰਾਂ ਸੀਟਾਂ ਜਿੱਤ ਸਕਦੀ ਹੈ, ਬੀਆਰਐਸ ਸਿਫਰ ਤੋਂ ਇੱਕ, ਭਾਰਤੀ ਜਨਤਾ ਪਾਰਟੀ ਦੋ ਤੋਂ ਤਿੰਨ, ਏਆਈ ਐਮਆਈਐਮ ਜਿਹੜੀ ਹੈ ਅਸਦੁੱਦੀਨ ਓਵੈਸੀ ਦੀ ਪਾਰਟੀ ਹੈ ਮਜਲਿਸ, ਉਹ ਇੱਕ ਸੀਟ ਜਿੱਤ ਸਕਦੀ ਹੈ। ਤਾਂ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਇੱਥੇ ਇੱਕ ਸੀਟ ਦਾ ਲੂਜ਼ ਲੈ ਰਹੀ ਹੈ। ਪਿਛਲੀ ਵਾਰ ਚਾਰ ਸਨ, ਬੀਆਰਐਸ ਕੋਲੇ ਨੌਂ ਸਨ, ਕਾਂਗਰਸ ਕੋਲੇ ਵੀ ਚਾਰ ਸੀਟਾਂ ਸਨ ਅਤੇ ਜਿਹੜੀ ਅਸਦੁੱਦੀਨ ਓਵੈਸੀ ਦੀ ਪਾਰਟੀ ਆ ਉਹਦੇ ਕੋਲੇ ਉਸੇ ਤਰ੍ਹਾਂ ਨਾਲ ਇੱਕ ਸੀਟ ਸੀ। ਇਸ ਵਾਰ ਇੱਕ ਸੀਟ ਭਾਜਪਾ ਤੇਲੰਗਾਨਾ ਚੋਂ ਲੂਜ਼ ਕਰ ਰਹੀ ਹੈ, ਇੱਕ ਜਾਂ ਦੋ, ਕੋਈ ਵੀ ਹਾਲਤ ਹੋ ਸਕਦੀ ਹੈ, ਇੱਕ ਜਾਂ ਦੋ। ਆਪਾਂ ਇੱਕ ਮੰਨ ਕੇ ਚੱਲਦੇ ਹਾਂ, ਚਲੋ ਦੋ ਵੀ ਮੰਨ ਲਈਏ, ਦੋ ਮੰਨ ਕੇ ਚੱਲਦੇ ਹਾਂ ਤਾਂ ਦੋ ਸੀਟਾਂ ਲੂਜ਼ ਕਰਦੀ। ਦੂਜਾ ਸੂਬਾ ਸਾਡਾ ਗੁਆਂਢੀ ਸੂਬਾ ਹਿਮਾਚਲ ਹੈ।
ਹਿਮਾਚਲ ਪ੍ਰਦੇਸ਼ 'ਚ ਕੁੱਲ ਚਾਰ ਸੀਟਾਂ ਨੇ। ਪਿਛਲੀ ਵਾਰ ਜਿਹੜਾ ਸੌ ਫੀਸਦੀ ਸੀਟਾਂ ਭਾਜਪਾ ਕੋਲ ਗਈਆਂ, ਚਾਰ ਚੋਂ ਚਾਰ ਸੀਟਾਂ ਭਾਜਪਾ ਨੇ ਜਿੱਤੀਆਂ। ਇਸ ਵਾਰ ਦੀ ਸਥਿਤੀ ਇਹ ਹੈ ਕਿ ਭਾਜਪਾ ਦੋ ਤੋਂ ਤਿੰਨ ਸੀਟਾਂ ਤੇ ਸਿਮਟ ਸਕਦੀ ਹੈ, ਕਾਂਗਰਸ ਜਿਹੜੀ ਹੈ ਇੱਕ ਤੋਂ ਦੋ ਤੇ ਜਾ ਸਕਦੀ ਹੈ। ਕੁੱਲ ਮਿਲਾ ਕੇ ਇੱਥੇ ਵੀ ਦੋ ਸੀਟਾਂ ਦਾ ਲੂਜ਼ ਹੋ ਰਿਹਾ। ਕੁੱਲ ਚਾਰ ਸੀਟਾਂ ਦਾ ਲੂਜ਼ ਫਿਲਹਾਲ ਲੋਕਪੋਲ ਦਾ ਜਿਹੜਾ ਸਰਵੇ ਹੈ ਉਹ ਤੁਹਾਨੂੰ ਦਿਖਾ ਰਿਹਾ। ਫਿਰ ਸਾਡਾ ਗੁਆਂਢੀ ਸੂਬਾ ਹਰਿਆਣਾ ਹੈ। ਹਰਿਆਣੇ ਦੀਆਂ ਕੁੱਲ ਦਸ ਸੀਟਾਂ ਨੇ। ਪਿਛਲੀ ਵਾਰ ਇੱਥੇ ਵੀ ਸੌ ਪਰਸੈਂਟ ਜਿੱਤ ਜਿਹੜੀ ਹੈ ਉਹ BJP ਨੇ ਜਿੱਤ ਦਰਜ ਕੀਤੀ ਸੀ, ਦਸ ਦੀਆਂ ਦਸ ਸੀਟਾਂ ਜਿੱਤੀਆਂ ਸਨ ਦੋ ਹਜ਼ਾਰ ਉੱਨੀ ਦੇ ਵਿੱਚ। ਇਸ ਵਾਰ ਸਥਿਤੀਆਂ ਉਵੇਂ ਨੇ। ਸਥਿਤੀ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਹਦੇ ਅਗਵਾਈ ਵਾਲਾ ਐਨਡੀਏ ਹਰਿਆਣੇ ਦੇ ਅੰਦਰ ਛੇ ਤੋਂ ਸੱਤ ਸੀਟਾਂ ਜਿੱਤ ਸਕਦਾ ਹੈ, ਕਾਂਗਰਸ ਜਿਹੜੀ ਆ ਤਿੰਨ ਤੋਂ ਚਾਰ ਸੀਟਾਂ ਜਿੱਤ ਸਕਦੀ ਹੈ। ਚਾਰ ਸੀਟਾਂ ਦਾ ਸਿੱਧਾ ਸਿੱਧਾ ਨੁਕਸਾਨ ਜਿਹੜਾ BJP ਨੂੰ ਹਰਿਆਣੇ 'ਚ ਹੋ ਰਿਹਾ ਹੈ ਲੋਕਪੋਲ ਦੇ ਸਰਵੇ ਦੇ ਮੁਤਾਬਕ। ਤਾਂ ਕੁੱਲ ਅੱਠ ਸੀਟਾਂ ਦਾ ਨੁਕਸਾਨ ਫਿਲਹਾਲ ਭਾਰਤੀ ਜਨਤਾ ਪਾਰਟੀ ਨੂੰ ਹੋ ਚੁੱਕਾ ਹੈ। ਗੱਲ ਕਰਦੇ ਹਾਂ ਐਮਪੀ ਦੀ। ਭਾਰਤੀ ਜਨਤਾ ਪਾਰਟੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਉੱਥੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਸੀ, ਉੱਨੀ ਚੋਂ ਅਠਾਈ ਸੀਟਾਂ ਜਿੱਤੀਆਂ ਸੀ, ਸਿਰਫ ਇੱਕ ਸੀਟ ਕਾਂਗਰਸ ਦੇ ਖਾਤੇ 'ਚ ਗਈ ਸੀ। ਇਸ ਵਾਰ ਉਲਟ ਫੇਰ ਹੋਣ ਜਾ ਰਿਹਾ ਹੈ। ਕਾਂਗਰਸ ਇਸ ਵਾਰ ਵੱਧ ਸੀਟਾਂ ਜਿੱਤਦੀ ਹੋਈ ਵਿਖਾਈ ਦੇ ਰਹੀ ਹੈ। BJP ਪੱਚੀ ਤੋਂ ਛੱਬੀ ਤੇ ਸਿਮਟ ਸਕਦੀ ਹੈ, ਕਾਂਗਰਸ ਤਿੰਨ ਤੋਂ ਚਾਰ ਤੇ ਜਾ ਸਕਦੀ ਹੈ। ਤਾਂ ਕਹਿ ਸਕਦੇ ਆ ਕਿ ਲਗਭਗ ਲਗਭਗ ਤਿੰਨ ਸੀਟਾਂ ਦਾ ਲੂਜ਼ ਜਿਹੜਾ ਇੱਥੇ ਉਹ ਉਹ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ। ਤਾਂ ਕੁੱਲ ਗਿਆਰਾਂ ਸੀਟਾਂ ਹੁਣ ਤੱਕ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਲਗਭਗ ਸੌ ਫੀਸਦੀ ਤਿੰਨ ਸੂਬੇ ਨੇ, ਹਰਿਆਣਾ, ਹਿਮਾਚਲ ਤੇ ਕਹਿ ਲਈਏ ਆਪਾਂ ਮੱਧ ਪ੍ਰਦੇਸ਼, ਇੱਥੇ ਸੌ ਫੀਸਦੀ ਰਿਜ਼ਲਟ ਰਹੇ ਨੇਗੇ। ਤਾਂ ਉੱਥੇ ਉਹਨਾਂ ਸੀਟਾਂ ਨੂੰ ਮਿਲਾ ਲਈਏ ਤਾਂ ਕੁੱਲ ਗਿਆਰਾਂ ਸੀਟਾਂ ਦਾ ਲੂਜ਼ ਆ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਫਿਲਹਾਲ ਇੰਨੀਆਂ ਸੀਟਾਂ 'ਚੋਂ। ਅੱਗੇ ਚੱਲਦੇ ਹਾਂ ਬਿਹਾਰ। ਬਿਹਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਉਹਦੀ ਅਗਵਾਈ ਵਾਲਾ ਐਨਡੀਏ ਵੱਡਾ ਨੁਕਸਾਨ ਝੱਲ ਸਕਦਾ। ਕੁੱਲ ਚਾਲੀ ਸੀਟਾਂ ਨੇ। ਪਿਛਲੀ ਵਾਰ ਐਨਡੀਏ ਨੇ ਉਨਤਾਲੀ ਸੀਟਾਂ ਜਿੱਤੀਆਂ ਸੀ, ਸਿਰਫ ਇੱਕ ਸੀਟ ਕਾਂਗਰਸ ਦੇ ਖਾਤੇ 'ਚ ਗਈ ਸੀ। ਇਸ ਵਾਰ ਉਲਟ ਫੁਲਟ ਹੋ ਚੁੱਕਾ ਹੈ। ਜਿਹੜਾ ਐਨਡੀਏ ਹੈ, ਐਨਡੀਏ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ, ਜਨਤਾ ਦਲ ਯੂਨਾਈਟਿਡ ਹੈ, ਲੋਕ ਜਨਸ਼ਕਤੀ ਪਾਰਟੀ ਹੈ, ਕੁਸ਼ਵਾਹਾ ਦੀ ਪਾਰਟੀ ਹੈ, ਜੀਤਨ ਰਾਮ ਮਾਂਝੀ ਦੀ ਪਾਰਟੀ ਹੈ। ਇਸ ਵਾਰ, ਪਿਛਲੀ ਵਾਰ ਇਹ ਅਲੱਗ-ਅਲੱਗ ਸੀ, ਇਹ ਮਹਾਗਠਬੰਧਨ ਵਾਲੀ ਸਾਈਡ ਸੀਗੇ ਕੁਸ਼ਵਾਹਾ ਤੇ ਮਾਂਝੀ, ਇਸ ਵਾਰ ਐਨਡੀਏ ਦੇ ਨਾਲ ਨੇ। ਭਾਜਪਾ ਉੱਥੇ ਸਤਾਰਾਂ ਸੀਟਾਂ ਤੇ ਚੋਣ ਲੜ ਰਹੀ ਹੈ, ਸਤਾਰਾਂ ਸੀਟਾਂ ਤੇ ਚੋਣ ਲੜ ਰਹੀ ਹੈ। ਤਾਂ ਜਿਹੜਾ ਐਨਡੀਏ ਹੈ ਬਿਹਾਰ ਦੇ ਅੰਦਰ ਉਹ ਚਾਲੀ ਚੋਂ ਜਿਹੜਾ ਪੱਚੀ ਚੌਵੀ ਤੋਂ ਪੱਚੀ ਸੀਟਾਂ ਜਿੱਤ ਸਕਦਾ। ਕੁੱਲ ਮਿਲਾ ਕੇ ਅੱਧੋ ਅੱਧ ਦਾ ਫਰਕ ਪੈ ਗਿਆ। ਇਸੇ ਤਰ੍ਹਾਂ ਨਾਲ ਹੀ ਜਿਹੜਾ ਇੰਡੀਆ ਗੱਠਜੋੜ ਹੈ, ਜਿਹਦੀ ਅਗਵਾਈ ਉੱਥੇ ਆਰਜੇਡੀ ਕਰ ਰਹੀ ਹੈ, ਕਾਂਗਰਸ ਉਸ ਦਾ ਹਿੱਸਾ, ਸੀਪੀਆਈ ਉਸ ਦਾ ਹਿੱਸਾ ਹੈ, ਸੀਪੀਆਈ ਲਿਬਰੇਸ਼ਨ ਮਾਲੇ ਉਸ ਦਾ ਹਿੱਸਾ ਹੈ ਤੇ Communist Party of India Marxist ਉਸ ਦਾ ਹਿੱਸਾ ਹੈ, ਤੇ ਕੁਝ ਹੋਰ ਜਿਹੜੀ ਕਿ ਵਿਕਾਸਸ਼ੀਲ ਪਾਰਟੀ ਹੈ ਜਿਨ ਦੀ ਮੁਕੇਸ਼ ਸਾਹਨੀ ਦੀ, ਉਹ ਵੀ ਇਸ ਦਾ ਹਿੱਸਾ ਹੈ। ਤਾਂ ਕੁੱਲ ਮਿਲਾ ਕੇ ਵੱਡਾ ਲੂਜ਼ ਹੈ ਜਿਹੜਾ ਬਿਹਾਰ ਦੇ ਅੰਦਰ। ਦੇਖੋ, ਮੈਕਸਿਮਮ ਸੀਗਾ ਉਨਤਾਲੀ ਸੀਟਾਂ ਜਿੱਤੀਆਂ ਸੀ, ਚਾਲੀ ਹੋ ਸਕਦੀਆਂ ਸੀ, ਉਹ ਵੀ ਨਹੀਂ ਹੋ ਰਹੀਆਂ। ਭਾਜਪਾ ਨੂੰ ਬਿਹਾਰ 'ਚ ਸਭ ਤੋਂ ਵੱਧ ਸਟ੍ਰਾਈਕ ਰੇਟ ਆਉਣ ਦਾ ਚਾਂਸ ਸੀ, ਉਹ ਲੜੀ ਸਤਾਰਾਂ ਤੇ ਰਹੀ ਹੈ, ਤਾਂ ਸਤਾਰਾਂ ਤੇ ਲੜ ਰਹੀ ਹੈ ਤਾਂ ਸਤਾਰਾਂ ਹੀ ਜਿੱਤੇਗੀ। ਜੇਡੀਯੂ ਜਿਹੜੀ ਉਹ ਲੜ ਰਹੀ ਹੈ, ਉਸ ਤੋਂ ਬਾਅਦ ਦੂਜੇ ਨੰਬਰ ਤੇ ਚੌਦਾਂ ਸੀਟਾਂ, ਸੋਰੀ ਮਾਫ ਕਰਨਾ, ਸੋਲਾਂ ਸੀਟਾਂ ਤੇ। ਤਾਂ ਐਨਡੀਏ ਕਿੰਨਾ ਕੁ ਅੱਗੇ ਚੱਲ ਜਾ ਸਕਦਾ ਬਿਹਾਰ ਦੇ ਅੰਦਰ? ਤਾਂ ਲੂਜ਼ ਹੈ ਚੌਵੀ ਤੋਂ ਪੱਚੀ ਤੇ ਐਨਡੀਏ ਤੇ ਪੰਦਰਾਂ ਤੋਂ ਸੋਲਾਂ ਤੇ ਜਿਹੜਾ ਸਿਮਟ ਸਕਦੀ ਹੈ, ਜਿਹੜਾ ਸੀਟਾਂ ਲਿਜਾ ਸਕਦਾ, ਕਿਉਂਕਿ ਇੱਕ ਸੀਟ ਤੋਂ ਚੌਦਾਂ ਤੇ ਪੰਦਰਾਂ ਤੇ ਜਾ ਰਿਹਾ ਮਹਾਗਠਬੰਧਨ ਇੰਡੀਆ ਬਲਾਕ, ਜਿਸ ਚੋਂ ਚਾਰ ਤੋਂ ਪੰਜ ਸੀਟਾਂ ਕਾਂਗਰਸ ਜਿੱਤ ਸਕਦੀ ਹੈ। ਇਹ ਆਪਣੇ ਆਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਇੱਕ ਵੱਡਾ ਨੁਕਸਾਨ ਹੈ। ਤਾਂ ਕੁੱਲ ਮਿਲਾ ਕੇ ਦੇਖ ਲਈਏ, ਗਿਆਰਾਂ ਸੀਟਾਂ ਉਹ ਸਨ ਤੇ ਜੇਕਰ ਇਹ ਸੀਟਾਂ ਦੇਖ ਲਈਏ ਤਾਂ ਵੀਹ ਸੀਟਾਂ ਦਾ ਲਗਭਗ ਇਹ ਨੁਕਸਾਨ ਬਣਦਾ ਹੈ। ਪੰਦਰਾਂ ਦਾ ਲਾ ਲਈਏ, ਗਿਆਰਾਂ ਤੇ ਪੰਦਰਾਂ ਜਿਹੜਾ ਹੋ ਜਾਂਦਾ ਛੱਬੀ ਸੀਟਾਂ ਦਾ ਨੁਕਸਾਨ। ਤਾਂ ਫਿਲਹਾਲ ਭਾਰਤੀ ਜਨਤਾ ਪਾਰਟੀ ਆਪਣੇ ਉਹਨਾਂ ਸੂਬਿਆਂ ਚੋਂ ਲੈ ਰਹੀ ਹੈ ਜਿੱਥੇ ਉਹ ਬੜੇ ਸਟਰੋਂਗ ਖੇਡਦੀ ਰਹੀ ਹੈ। ਅਗਲੀ ਗੱਲ ਯੂਪੀ ਦੀ। ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਸੁੱਖ ਦਾ ਸਾਹ ਆ। ਦੋ ਹਜ਼ਾਰ ਉੱਨੀ ਦੇ ਨਤੀਜੇ ਕੰਪੇਅਰ ਕਰੀਏ, ਯੂਪੀ ਦੇ ਅੰਦਰ, ਉੱਤਰ ਪ੍ਰਦੇਸ਼ ਦੇ ਅੰਦਰ ਅੱਸੀ ਸੀਟਾਂ ਨੇ ਕੁੱਲ। ਭਾਜਪਾ ਨੇ ਪਿਛਲੀ ਵਾਰ ਉਹਦੀ ਅਗਵਾਈ ਵਾਲੇ ਐਨਡੀਏ ਨੇ ਬਾਹਠ ਸੀਟਾਂ ਜਿੱਤੀਆਂ ਸਨ। ਔਰ ਉਸ ਤੋਂ ਇਲਾਵਾ ਐਸਪੀ ਨੇ ਪੰਜ ਸੀਟਾਂ ਜਿੱਤੀਆਂ ਸਨ, ਕਾਂਗਰਸ ਨੇ ਸਿਰਫ ਇੱਕ ਸੀਟ ਜਿੱਤੀ ਸੀ, ਬਸਪਾ ਨੇ ਦਸ ਸੀਟਾਂ ਜਿੱਤੀਆਂ ਸਨ। ਇਸ ਵਾਰ ਸਥਿਤੀਆਂ ਯੂਪੀ ਦੇ ਅੰਦਰ ਫਿਰ ਵੀ ਭਾਰਤੀ ਜਨਤਾ ਪਾਰਟੀ ਦੇ ਫੇਵਰ 'ਚ ਜਾਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਉਹਦੀਆਂ ਸੀਟਾਂ ਵੱਧ ਰਹੀਆਂ ਨੇ। ਪਹਿਲਾ ਸੂਬਾ ਆਇਆ ਜਿੱਥੇ ਸੀਟਾਂ ਵੱਧ ਰਹੀਆਂ ਨੇ। ਇਸ ਵਾਰ ਐਨਡੀਏ ਜਿਹੜਾ ਉਹ ਅਠਾਹਠ ਤੋਂ ਉਣਹੱਤਰ ਸੀਟਾਂ ਜਿੱਤ ਸਕਦਾ, ਇੰਡੀਆ ਬਲਾਕ ਹੈ ਜਿਹੜਾ ਅੱਠ ਤੋਂ ਦਸ ਸੀਟਾਂ ਜਿੱਤ ਸਕਦਾ, ਜਿਸ ਚੋਂ ਤਿੰਨ ਤੋਂ ਚਾਰ ਕਾਂਗਰਸ ਦੀਆਂ ਹੋ ਸਕਦੀਆਂ ਨੇ, ਬੀਐਸਪੀ ਤਿੰਨ ਤੋਂ ਚਾਰ ਸੀਟਾਂ ਜਿੱਤ ਸਕਦੀ ਹੈ। ਇਹ ਲੋਕਪੋਲ ਦਾ ਸਰਵੇ ਕਹਿੰਦਾ। ਮੇਰਾ ਨਿੱਜੀ ਤੌਰ ਤੇ ਮੰਨਣਾ ਇਹ ਹੈ ਕਿ ਜੋ ਪਹਿਲੇ ਫੇਜ਼ ਦੀਆਂ ਸੀਟਾਂ ਸੀਗੀਆਂ ਯੂਪੀ ਦੀਆਂ ਅੱਠ, ਜੇਕਰ ਉਸ ਪੋਲ ਨੂੰ ਧਿਆਨ 'ਚ ਰੱਖਿਆ ਜਾਵੇ, ਯੂਪੀ ਬਹੁਤ ਵੱਡਾ ਸੂਬਾ, ਇੱਕ ਇਲਾਕੇ ਦੀਆਂ ਸੀਟਾਂ ਦੇ ਹਿਸਾਬ ਨਾਲ ਗਿਣਤੀ ਮਿਣਤੀ ਕਰਨੀ ਸੌਖੀ ਨਹੀਂ, ਪਰ ਇਹ ਅੱਠ ਸੀਟਾਂ ਦੇ ਵਿੱਚ BJP ਲਗਭਗ ਚਾਰ ਸੀਟਾਂ ਦੇ ਉੱਤੇ ਫਸੀ ਹੋਈ ਹੈ, ਬਾਕੀ ਦੇ ਉੱਤੇ ਸਥਿਤੀ ਹੈ ਕਿ BJP ਪਿਛੜ ਚੁੱਕੀ ਹੈ। ਦੱਸਿਆ ਜਾਂਦਾ ਕਿ ਨਗੀਨਾ, ਕਰਾਇਨਾ ਤੇ ਜਿਹੜਾ ਮੁਜ਼ੱਫਰਨਗਰ ਸੀਟ ਨੇ, ਇਹਦੇ ਉੱਤੇ ਵਿਰੋਧੀਆਂ ਨੂੰ ਐਜ ਹੈ। ਸਹਾਰਨਪੁਰ ਦੇ ਉੱਤੇ ਬਹੁਤ ਸਖਤ ਫਾਈਟ ਹੈ, ਮੁਰਾਦਾਬਾਦ ਬਹੁਤ ਸਖਤ ਫਾਈਟ ਹੈ, ਰਾਮਪੁਰ ਦੇ ਵਿੱਚ ਫਾਈਟ ਬਹੁਤ ਤਕੜੀ ਹੈ, ਪੀਲੀਭੀਤ 'ਚ ਫਾਈਟ ਹੈ। ਤੇ ਕੁੱਲ ਮਿਲਾ ਕੇ ਇਹ ਸਾਰੀ ਸਥਿਤੀ ਹੈ। ਮੇਰਾ ਥੋੜਾ ਡਿਫਰ ਹੈ ਕਿ ਨੁਕਸਾਨ BJP ਨੂੰ ਹੋਵੇਗਾ, ਘੱਟ ਹੋ ਸਕਦਾ, ਵੱਧ ਹੋ ਸਕਦਾ, ਲੋਕਪੋਲ ਪਰ ਉਹਨਾਂ ਨੂੰ ਐਜ ਦਿਖਾ ਰਿਹਾ। ਤਾਂ ਸਰਵੇ ਤੇ ਹੀ ਗੱਲ ਕਰਾਂਗੇ ਆਪਾਂ। ਸਰਵੇ ਦੇ ਮੁਤਾਬਕ ਇੱਥੇ ਪਹਿਲਾ ਸੂਬਾ ਆਇਆ ਜਿੱਥੇ ਉਹਨੂੰ ਪਲੱਸ ਹੋ ਰਿਹਾ। ਪਲੱਸ ਵੀ ਕੋਈ ਐ ਨਹੀਂ ਹੋ ਰਿਹਾ ਕਿ ਅੱਸੀ ਦੀ ਅੱਸੀ ਆ ਰਹੀਆਂ ਨਹੀਂ ਆ, ਤਿੰਨ ਚਾਰ ਸੀਟਾਂ ਦਾ ਪਲੱਸ ਹੋ ਰਿਹਾ ਆ। ਮੈਂ ਉਹ ਤੁਹਾਨੂੰ ਤਿੰਨ ਸੌ ਸੱਤਰ ਚਾਰ ਸੌ ਸੱਤਰ ਪਾਰ ਵਾਲੀ ਗੱਲ ਤੇ ਲੈ ਕੇ ਆਉਣਾ ਚਾਹੁੰਦਾ ਕਿ ਉਹ ਹੁੰਦਾ ਹੋਇਆ ਇੱਥੇ ਵੀ ਵਿਖਾਈ ਨਹੀਂ ਦੇ ਰਿਹਾ। ਉੜੀਸਾ, ਸਿਰਫ ਦੋ ਸੂਬੇ ਕਹੇ ਜਾਂਦੇ ਆ ਜਿੱਥੋਂ ਇਸ ਸਰਵੇ ਦੇ ਮੁਤਾਬਕ ਉਹਨਾਂ ਨੂੰ ਐਜ ਹੋ ਸਕਦਾ। ਹੁਣ ਉੜੀਸਾ ਦੀਆਂ ਇੱਕੀ ਸੀਟਾਂ ਨੇ, ਪਿਛਲੀ ਵਾਰ BJP ਕੋਲ ਅੱਠ ਸਨ, ਬੀਜੇਡੀ ਕੋਲੇ ਜਿਹੜੀਆਂ ਬਾਰਾਂ ਸਨ, ਕਾਂਗਰਸ ਕੋਲੇ ਇੱਕ ਸੀਟ ਸੀ। ਕੁੱਲ ਮਿਲਾ ਕੇ ਜਿਹੜੀ ਇਹ ਸਥਿਤੀ ਸੀ। ਇਸ ਵਾਰ ਸਥਿਤੀ ਉਲਟ ਗਈ। BJP ਨੂੰ ਐਜ ਜ਼ਰੂਰ ਹੈ ਉੜੀਸਾ ਦੇ ਵਿੱਚ, BJP ਗਿਆਰਾਂ ਤੋਂ ਤੇਰਾਂ ਸੀਟਾਂ lokpoll ਦੇ ਸਰਵੇ ਨਾਲ ਅਨੁਸਾਰ ਜਿੱਤ ਸਕਦੀ ਹੈ। ਬੀਜੇਡੀ, ਬੀਜੂ ਜਨਤਾ ਦਲ ਜਾਣੀ ਕਿ ਉਹ ਸੱਤ ਤੋਂ ਨੌਂ, ਉਹ ਆਪਣੀਆਂ ਸੀਟਾਂ ਲੂਜ਼ ਕਰ ਰਿਹਾ। ਕਾਂਗਰਸ ਇੱਕ ਤੋਂ ਦੋ, ਕਾਂਗਰਸ ਇੱਥੇ ਇੱਕ ਸੀਟ ਦੇ ਵਾਧੇ ਨਾਲ ਆ ਰਹੀ ਹੈ। ਤਾਂ ਇੱਥੇ ਵੀ ਨਹੀਂ ਕਿ ਵੀਹ ਦੀਆਂ ਵੀਹ ਹੀ ਭਾਜਪਾ ਜਿੱਤ ਜਾਵੇ ਤਾਂ ਤਾਂ ਅਸੀਂ ਮੰਨ ਲਈਏ ਕਿ ਬਈ ਦੋ ਸੌ ਸੱਤਰ ਤੇ ਮਾਫ ਕਰਨਾ ਤਿੰਨ ਸੌ ਸੱਤਰ ਦਾ ਜਿਹੜਾ ਅੰਕੜਾ ਜਾਂ ਚਾਰ ਸੌ ਪਾਰ ਦਾ ਅੰਕੜਾ ਉੱਥੇ ਤੱਕ ਜਾ ਸਕਦੀ ਹੈ। ਫਿਰ ਤਾਮਿਲਨਾਡੂ ਦੀ ਗੱਲ ਕਰ ਲੈਂਦੇ ਹਾਂ। ਤਾਮਿਲਨਾਡੂ ਦੇ ਵਿੱਚ ਸਥਿਤੀ BJP ਲਈ ਕਹਿ ਲਈਏ ਨਿਲ ਬਟਾ ਸਨਾਟਾ ਹੀ ਹੈ, ਉਹਦੇ ਲਈ ਕੋਈ ਉੱਥੇ ਬਹੁਤਾ ਕੁਝ ਪਾਉਣ ਗਵਾਉਣ ਨੂੰ ਹੈ ਨਹੀਂ। ਉੱਥੇ ਵੀ ਇਹ ਦੋ ਤਿੰਨ ਧਿਰਾਂ ਲੜਾਈ ਦੇ ਵਿੱਚ ਨੇ, ਤਿਕੋਣਾ ਫਾਈਟ ਹੈ। ਦੇਖੋ ਨਤੀਜੇ ਚੌਦਾਂ ਨੂੰ ਆਉਣੇ ਆ, ਮੈਂ ਸਿਰਫ lokpoll ਦੇ ਸਰਵੇ ਦੀ ਗੱਲ ਕਰ ਰਿਹਾ। lokpoll ਦੇ ਸਰਵੇ ਦੇ ਅਨੁਸਾਰ ਇੰਡੀਆ ਬਲਾਕ ਹੈ ਜਿਹੜਾ ਜਿਹੜਾ ਉੱਥੇ ਡੀਐਮਕੇ ਦੀ ਅਗਵਾਈ 'ਚ ਲੜ ਰਿਹਾ, ਜਿਹਦੇ ਵਿੱਚ ਡੀਐਮਕੇ, ਕਾਂਗਰਸ, ਸੀਪੀਆਈ, ਸੀਪੀਐਮ ਤੇ ਉੱਥੋਂ ਦੀਆਂ ਖੇਤਰੀ ਪਾਰਟੀਆਂ ਜਿਹੜੀਆਂ ਨੇ ਉਹ ਸ਼ਾਮਲ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਡੀਐਮਕੇ ਦੀ ਅਗਵਾਈ ਵਾਲੇ ਅਲਾਈਅੰਸ ਨੇ ਜਿਹੜਾ, ਜਿਹਦੇ ਵਿੱਚ ਪੁਰਾਣਾ ਅਲਾਈਅੰਸ ਸੀ ਜਾਂ ਕਾਂਗਰਸ, ਬਾਕੀ ਸਾਰੇ ਜਿਹੜੇ ਮੈਂ ਤੁਹਾਨੂੰ ਦੱਸਿਆ ਇਹ ਸਨ, ਉਹਨੇ ਉਨਤਾਲੀ ਸੀਟਾਂ ਚੋਂ ਅਠੱਤੀ ਸੀਟਾਂ ਜਿੱਤੀਆਂ ਸਨ। ਇੱਕ ਸੀਟ ਉਸ ਵੇਲੇ ਐਨਡੀਏ BJP ਜਿਹੜੀ ਅੰਨਾ ਡੀਐਮਕੇ ਦੇ ਨਾਲ ਚੋਣਾਂ ਲੜ ਰਹੀ ਸੀ ਤਾਂ ਉਹਨਾਂ ਨੇ ਜਿੱਤੀ ਸੀ ਡੀਐਮਕੇ ਨੇ, BJP ਨੂੰ ਉਦੋਂ ਵੀ ਕੋਈ ਸੀਟ ਨਹੀਂ ਮਿਲੀ। ਇਸ ਵਾਰ ਵੀ ਨਾ ਤਾਂ BJP ਨੂੰ ਸੀਟ ਮਿਲਣੀ ਹੈ, BJP ਅੰਨਾ ਡੀਐਮਕੇ ਤੋਂ ਅਲੱਗ ਹੋ ਕੇ ਇੱਕ ਹੋਰ ਖੇਤਰੀ ਪਾਰਟੀ ਨਾਲ ਗੱਠਜੋੜ ਕਰਕੇ ਲੜ ਰਹੀ ਹੈ, ਨਾ ਹੀ ਅੰਨਾ ਡੀਐਮਕੇ ਨੂੰ ਸੀਟ ਮਿਲਣੀ ਹੈ। ਉਨਤਾਲੀ ਦੀਆਂ ਉਨਤਾਲੀ ਸੀਟਾਂ ਜਿਹੜੀਆਂ ਨੇ ਉਹ ਇੰਡੀਆ ਬਲਾਕ ਦੇ ਖਾਤੇ 'ਚ ਜਾਂਦੀਆਂ ਹੋਈਆਂ ਤਾਮਿਲਨਾਡੂ 'ਚ ਵਿਖਾਈ ਦੇ ਰਹੀਆਂ ਨੇ। ਅਗਲੀ ਗੱਲ ਕਰ ਲੈਂਦੇ ਹਾਂ ਗੁਆਂਢੀ ਸੂਬਾ ਤਾਮਿਲਨਾਡੂ ਦਾ ਕੇਰਲਾ। ਕੇਰਲਾ 'ਚ ਵੀ ਸਥਿਤੀ ਲਗਭਗ ਅਜਿਹੀ ਹੈ। ਕੇਰਲਾ ਦੇ ਅੰਦਰ ਦੋ ਮੁੱਖ ਧੜੇ ਲੜਦੇ ਆ, ਗੱਠਜੋੜ ਦੋ ਗੱਠਜੋੜ ਕਹਿ ਲਓ, ਅਲਾਈਅੰਸ ਕਹਿ ਲਓ, ਦੋ ਲੜਦੇ ਆ। ਪਹਿਲਾ ਹੈਗਾ ਆ L D F, Left Democratic Alliance, ਜਿਹਦੀ ਅਗਵਾਈ Communist Party of India Marxist ਕਰਦੀ ਹੈ, ਅਤੇ ਦੂਜਾ ਹੈਗਾ U D F, United Democratic Front, ਜਿਹਦੀ ਅਗਵਾਈ ਕਾਂਗਰਸ ਕਰਦੀ ਹੈ। ਇਹਨਾਂ ਦੇ ਆਲੇ ਦੁਆਲੇ ਹੀ ਸਾਰੀ ਰਾਜਨੀਤੀ ਘੁੰਮਦੀ ਹੈ। ਭਾਰਤੀ ਜਨਤਾ ਪਾਰਟੀ ਨੇ ਐਨਡੀਏ ਬਣਾਇਆ ਹੋਇਆ ਹੈ, ਪਰ ਫਿਲਹਾਲ ਭਾਰਤੀ ਜਨਤਾ ਪਾਰਟੀ ਦੀ ਉੱਥੇ ਕੋਈ ਬਹੁਤੀ ਚੰਗੀ ਸਥਿਤੀ ਨਹੀਂ ਹੈ। ਬੇਸ਼ੱਕ ਉਹ ਆਪਣੀ ਵੋਟ ਪਰਸੈਂਟ ਦੇ ਵਿੱਚ ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਵਾਧਾ ਕਰ ਸਕਦੀ ਹੈ, ਪਰ ਸੀਟ ਗੇਨ ਕਰਨ ਦੀ ਸਥਿਤੀ 'ਚ ਫਿਲਹਾਲ ਨਜ਼ਰ ਨਹੀਂ ਆਉਂਦੀ। ਕੇਰਲਾ ਦੀ ਗੱਲ ਕਰ ਲਈਏ, ਪਿਛਲੀ ਵਾਰ ਯੂਡੀਐਫ ਨੇ, ਜਿਹਦੀ ਅਗਵਾਈ ਕਾਂਗਰਸ ਕਰਦੀ ਆ, ਉਹਨੇ ਉੱਨੀ ਸੀਟਾਂ ਜਿੱਤੀਆਂ ਸਨ, ਇੱਕ ਐਲਡੀਐਫ ਦੇ ਹਿੱਸੇ ਆਈ ਸੀ। ਇਸ ਵਾਰ ਵੀ ਸਥਿਤੀ ਉਵੇਂ ਹੈ, ਯੂਡੀਐਫ ਜਿਹੜੀ ਅਠਾਰਾਂ ਤੋਂ ਵੀਹ ਸੀਟਾਂ ਜਿੱਤ ਸਕਦੀ ਹੈ, ਐਲਡੀਐਫ ਇੱਕ ਤੋਂ ਦੋ, BJP ਦੀ ਅਗਵਾਈ ਵਾਲਾ ਐਨਡੀਏ ਸਿਫਰ। ਤਾਂ ਨਿਲ ਬਟਾ ਸਨਾਟਾ ਜਿਹੜਾ ਹੈ BJP ਦੇ ਲਈ ਉਹ ਦੱਖਣ ਭਾਰਤ ਦੇ ਇਸ ਸੂਬੇ ਚੋਂ ਯਾਨੀ ਕਿ ਕੇਰਲਾ ਚੋਂ ਹੈ। ਫਿਰ ਗੱਲ ਕਰ ਲੈਂਦੇ ਹਾਂ ਕਰਨਾਟਕਾ ਦੀ। ਭਾਰਤ ਦੇ ਅੰਦਰ ਕਰਨਾਟਕਾ ਹੀ ਇੱਕ ਐਸਾ ਸੂਬਾ ਹੈ ਜਿਹੜਾ ਦੱਖਣ ਦਾ, ਜਿੱਥੇ ਭਾਜਪਾ ਚੰਗੀ ਖਾਸੀ ਸਥਿਤੀ ਦੇ ਵਿੱਚ ਹੈ, ਪਰ ਇੱਥੇ ਵੀ ਸਥਿਤੀਆਂ ਉਵੇਂ ਨਹੀਂ ਰਹੀਆਂ। ਕੁੱਲ ਅਠਾਈ ਸੀਟਾਂ ਨੇ ਕਰਨਾਟਕਾ ਦੀਆਂ, BJP ਨੇ ਦੋ ਹਜ਼ਾਰ ਉੱਨੀ ਚ ਪੱਚੀ ਜਿੱਤੀਆਂ ਸੀ, ਇੱਕ ਕਾਂਗਰਸ ਨੇ, ਇੱਕ ਜਨਤਾ ਦਲ ਸੈਕੂਲਰ ਨੇ, ਇੱਕ ਜਿਹੜੀ ਹੈ ਉਹ ਆਜ਼ਾਦ ਉਮੀਦਵਾਰ ਜਿੱਤਿਆ ਸੀ। ਇਸ ਵਾਰ ਸਥਿਤੀਆਂ ਬਦਲ ਗਈਆਂ।
ਇਸ ਵਾਰ ਦੀ ਗੱਲ ਕਰੀਏ, BJP ਦੇ ਨਾਲ ਜੇਡੀਐਸ ਦਾ ਗੱਠਜੋੜ ਹੈ। ਜੇਡੀਐਸ ਤੇ BJP ਦੇ ਗੱਠਜੋੜ ਦੇ ਵਿੱਚ ਗਿਆਰਾਂ ਤੋਂ ਤੇਰਾਂ ਸੀਟਾਂ BJP ਜਿੱਤ ਸਕਦੀ ਹੈ। ਤਾਂ ਕੁੱਲ ਮਿਲਾ ਕੇ ਕਹੀਏ ਦਸ ਸੀਟਾਂ ਦਾ ਲੂਜ਼ ਹੈ ਜਿਹੜਾ ਉਹ ਇੱਥੇ ਕਰਦੀ ਹੋਈ ਵਿਖਾਈ ਦੇ ਰਹੀ ਹੈ। ਇਹ ਸਥਿਤੀ ਹੈ। ਕਾਂਗਰਸ ਪੰਦਰਾਂ ਤੋਂ ਸਤਾਰਾਂ ਤੇ ਜਾ ਸਕਦੀ ਹੈ। ਤਾਂ ਇਹ ਕੁੱਲ ਮਿਲਾ ਕੇ ਸਥਿਤੀ ਹੈ, ਕਿਉਂਕਿ ਜੇਡੀਐਸ ਅਲਾਈਅੰਸ ਹੈ ਤਾਂ ਇੱਕ ਜਾਂ ਦੋ ਸੀਟ ਤਾਂ ਜੇਡੀਐਸ ਦੀ ਵੀ ਆਉਂਦੀ ਹੋਣੀ ਹੈ। ਤਾਂ ਕੁੱਲ ਮਿਲਾ ਕੇ ਭਾਜਪਾ ਦੀਆਂ ਸੀਟਾਂ ਜੇਕਰ ਦੇਖੀਏ ਇਸ ਸਾਰੇ ਸਰਵੇ ਦੇ ਅਨੁਸਾਰ, ਤਾਂ ਭਾਜਪਾ ਲਗਭਗ ਪੰਜਾਹ ਸੀਟਾਂ ਦਾ ਲੂਜ਼ ਕਰ ਰਹੀ ਹੈ ਇਸ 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 ਸਿਨੈਰੀਓ ਦੇ ਅੰਦਰ, ਜਿੱਥੇ ਕਿ ਉਹਨੂੰ ਤਾਮਿਲਨਾਡੂ 'ਚ ਜਿੱਥੇ ਆ ਸਕਦੀਆਂ, ਜਿੱਥੇ ਇਨ ਕੀਤੀਆਂ ਜਾ ਸਕਦੀਆਂ ਨੇ ਸੀਟਾਂ, ਉੱਥੇ ਤਾਂ ਇਨ ਹੋ ਨਹੀਂ ਰਹੀਆਂ, ਇਕੱਲਾ ਉੜੀਸਾ ਨੂੰ ਛੱਡ ਦਈਏ। ਬਾਕੀ ਥਾਂ ਦੇ ਉੱਤੇ ਜਿੱਥੇ ਜ਼ਿਆਦਾ ਨੇਗੀਆਂ ਉੱਥੋਂ ਘਟ ਰਹੀਆਂ ਨੇ। ਇਸੇ ਤਰ੍ਹਾਂ ਲਈ ਉੱਤਰ ਪੂਰਬ, ਉੱਤਰ ਪੂਰਬ ਦੇ ਅੰਦਰ ਪਿਛਲੀ ਵਾਰ ਭਾਜਪਾ ਲਗਭਗ ਜਿਹੜੇ ਉਹਦੇ ਸਾਥੀ ਨੇ ਉੱਤਰ ਪੂਰਬ ਦੇ ਵਿੱਚ, ਤੁਹਾਨੂੰ ਦੱਸਦਾ ਕਿ ਅਸਮ ਮਾਈਨਸ ਹੈ, ਸਿੱਕਮ, ਨਾਗਾਲੈਂਡ, ਮਿਜ਼ੋਰਮ, ਤ੍ਰਿਪੁਰਾ ਤੇ ਮਣੀਪੁਰ ਤੇ ਅਰੁਣਾਚਲ ਸ਼ਾਮਲ ਹੈ। ਇਸ ਦੇ ਅੰਦਰ ਭਾਜਪਾ ਹੁਣ ਦੀ ਲੋਕਪੋਲ ਦੇ ਸਰਵੇ ਦੇ ਅਨੁਸਾਰ ਛੇ ਤੋਂ ਅੱਠ ਸੀਟਾਂ ਜਿੱਤ ਸਕਦੀ ਹੈ, ਕਾਂਗਰਸ ਦੋ ਤੋਂ ਚਾਰ ਅਤੇ ਬਾਕੀ ਇੱਕ। ਪਿਛਲੀ ਵਾਰ ਵੀ ਲਗਭਗ ਸਥਿਤੀ ਇਹ ਸੀ, ਪਰ BJP ਕੋਲੇ ਸੀਟਾਂ ਜ਼ਿਆਦਾ ਸੀ, ਕਾਂਗਰਸ ਕੋਲੇ ਇੱਕ ਸੀਟ ਸੀ ਮਣੀਪੁਰ ਤੋਂ, ਬਾਕੀ ਸਾਰੀਆਂ ਸੀਟਾਂ, ਮਾਫ ਕਰਨਾ, ਮੇਘਾਲਿਆ ਤੋਂ, ਤਾਂ ਬਾਕੀ ਸਾਰੀਆਂ ਸੀਟਾਂ BJP ਦੇ ਗੱਠਜੋੜ ਕੋਲ ਸੀ। ਅਸਮ, ਅਸਮ ਦੇ ਅੰਦਰ ਵੀ ਸਥਿਤੀ ਬੜੀ ਡਾਵਾਂਡੋਲ ਹੈ। ਇੱਥੇ ਵੀ ਕਾਂਗਰਸ ਦੇ ਮੁਕਾਬਲੇ ਗੇਨ ਕਰ ਸਕਦੀ ਸੀ। ਚੌਦਾਂ ਸੀਟਾਂ ਨੇਗੀਆਂ ਅਸਮ ਦੀਆਂ, ਚੌਦਾਂ ਸੀਟਾਂ ਨੇ। ਦੋ ਹਜ਼ਾਰ ਉੱਨੀ ਦੇ ਵਿੱਚ BJP ਅਤੇ ਉਹਦੇ ਸਹਿਯੋਗੀਆਂ ਨੇ ਨੌਂ ਸੀਟਾਂ ਜਿੱਤੀਆਂ ਸੀ, ਕਾਂਗਰਸ ਨੇ ਤਿੰਨ, ਬਾਕੀ ਜਿਹੜੀ ਹੈ ਉਹ ਇੱਕ ਇੱਕ ਸੀਟ ਬਾਕੀਆਂ ਨੇ ਜਿੱਤੀ ਸੀ, ਬਾਕੀਆਂ ਨੇ ਇੱਕ ਇੱਕ ਸੀਟ ਜਿੱਤੀ ਸੀ। ਤਾਂ ਕੁੱਲ ਮਿਲਾ ਕੇ ਜਿਹੜੀ ਹੁਣ ਸਥਿਤੀ ਬਣ ਗਈ ਹੈ, ਹੁਣ ਸੱਤ ਤੋਂ ਅੱਠ ਸੀਟਾਂ, ਯਾਨੀ ਕਿ ਦੋ ਸੀਟਾਂ ਦਾ ਲੂਜ਼ ਅਸਮ ਚ ਭਾਜਪਾ ਕਰ ਰਹੀ ਹੈ, ਕਾਂਗਰਸ ਚਾਰ ਤੋਂ ਪੰਜ, ਬਾਕੀ ਸਿਫਰ ਤੋਂ ਦੋ। ਤਾਂ ਇਹ ਵੱਡੀ ਗੱਲ ਹੈ, ਕਾਂਗਰਸ ਇੱਥੇ ਗੇਨ ਕਰ ਰਹੀ ਹੈ, ਭਾਜਪਾ ਇੱਥੇ ਲੂਜ਼ ਕਰ ਰਹੀ ਹੈ ਲੋਕਪੋਲ ਦੇ ਸਰਵੇ ਦੇ ਅਨੁਸਾਰ। ਚੱਲਦੇ ਹਾਂ ਪੱਛਮੀ ਬੰਗਾਲ ਤੇ। ਪੱਛਮੀ ਬੰਗਾਲ ਵੀ ਇੱਕ ਐਸਾ ਸੂਬਾ ਹੈ ਜਿੱਥੇ ਭਾਜਪਾ ਨੇ ਪਿਛਲੀ ਵਾਰ ਬੰਪਰ ਤਰੀਕੇ ਨਾਲ ਚੰਗੀ ਖਾਸੀ ਫਸਲ ਵੱਢੀ ਸੀ। ਬਿਆਲੀ ਸੀਟਾਂ ਨੇ, ਪਿਛਲੀ ਵਾਰ ਭਾਜਪਾ ਨੂੰ ਅਠਾਰਾਂ ਆਈਆਂ ਸਨ, ਟੀਐਮਸੀ ਨੂੰ ਦੋ, ਬਾਕੀ ਕਾਂਗਰਸ ਅਤੇ ਹੋਰਾਂ ਦੇ ਖਾਤੇ 'ਚ ਗਈਆਂ ਸਨ। ਇਸ ਵਾਰ ਸਥਿਤੀ ਉਲਟਦੀ ਹੋਈ ਨਜ਼ਰ ਆ ਰਹੀ ਹੈ। ਟੀਐਮਸੀ ਛੱਬੀ ਤੋਂ ਅਠਾਈ ਸੀਟਾਂ ਜਿੱਤ ਸਕਦੀ ਹੈ, ਭਾਜਪਾ ਤੇਰਾਂ ਗਿਆਰਾਂ ਤੋਂ ਤੇਰਾਂ ਸੀਟਾਂ ਜਿੱਤ ਸਕਦੀ ਹੈ ਅਤੇ ਕਾਂਗਰਸ ਅਤੇ ਖੱਬਾ ਮੋਰਚਾ ਦੋ ਤੋਂ ਚਾਰ। ਸਥਿਤੀ ਇਹ ਹੈ ਕਿ ਇੱਥੇ ਫਿਰ ਭਾਜਪਾ ਲੂਜ਼ ਕਰ ਰਹੀ ਹੈ ਘੱਟੋ ਘੱਟ ਪੰਜ ਸੀਟਾਂ, ਤਾਂ ਕੁੱਲ ਮਿਲਾ ਕੇ ਸੱਠ ਸੀਟਾਂ ਦਾ ਗੇੜ ਬਣਦਾ ਹੋਇਆ ਨਜ਼ਰ ਆ ਰਿਹਾ ਜੋ ਭਾਜਪਾ ਫਿਲਹਾਲ ਲੂਜ਼ ਕਰ ਰਹੀ ਹੈ। ਤਾਂ ਸਥਿਤੀ ਇਹ ਹੈ ਕਿ ਜਿਹੜੀਆਂ ਤਿੰਨ ਸੀਟਾਂ ਤੇ ਹੁਣ ਪਹਿਲੇ ਫੇਜ਼ 'ਚ ਚੋਣ ਹੋਈ ਹੈ, ਜਲਪਾਈਗੁੜੀ, ਸੌਰੀ ਮਾਫ ਕਰਨਾ, ਚਾਰ ਸੀਟਾਂ ਤੇ, ਜਿਸ 'ਚ ਕਲਕੱਤਾ ਦੀ ਇੱਕ ਸੀਟ ਹੈ, ਕਲਕੱਤਾ ਸ਼ਹਿਰ ਦੀ ਇੱਕ ਸੀਟ ਹੈ, ਜਲਪਾਈਗੁੜੀ ਹੈ, ਕੂਚ ਵਿਹਾਰ ਹੈ ਤੇ ਆਪਣਾ ਅਲੀਪੁਰਦੁਆਰ ਹੈ, ਇਹ ਸੀਟਾਂ ਦੇ ਉੱਤੇ ਹੋਈ ਹੈ। ਤਾਂ ਇੱਥੇ ਬਹੁਤ ਜ਼ਿਆਦਾ ਬੰਪਰ VOTING ਹੋਈ ਹੈ, ਸਤੱਤਰ ਪਲੱਸ ਪਰਸੈਂਟ ਹੈ ਜਿਹੜੀ ਉਹ VOTING ਹੋਈ ਹੈ। ਸਥਿਤੀ ਹੈ ਕਿ ਇੱਥੇ ਵੀ ਡਾਵਾਂਡੋਲ ਹੋ ਚੁੱਕੀ ਹੈ ਸਥਿਤੀ ਇਹਨਾਂ ਸੀਟਾਂ ਦੀ। ਇਹ BJP ਦਾ ਇਸ ਸਮੇਂ ਤਾਜ਼ਾ ਤਾਜ਼ਾ ਗੜ੍ਹ ਬਣਿਆ। ਇਹ ਇਲਾਕਾ ਉੱਤਰ ਬੰਗਾਲ ਦਾ ਇਲਾਕਾ ਆ, ਜਿਸ 'ਚ ਤਿੰਨ ਸੀਟਾਂ ਆਉਂਦੀਆਂ ਨੇ, ਜਲਪਾਈਗੁੜੀ, ਅਲੀਪੁਰਦੁਆਰ ਅਤੇ ਕੂਚਬਿਹਾਰ। ਇਹ ਤਾਜ਼ਾ ਤਾਜ਼ਾ ਇਹਨਾਂ ਦਾ ਗੜ੍ਹ ਬਣਿਆ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ BJP ਇੱਥੇ ਵੀ ਲੂਜ਼ ਕਰ ਰਹੀ ਹੈ। ਗੁਜਰਾਤ ਗੁਜਰਾਤ ਦੇ ਵਿੱਚ ਛੱਬੀ ਸੀਟਾਂ ਨੇ। BJP ਨੇ ਬੰਪਰ ਸੀਟਾਂ ਜਿੱਤੀਆਂ ਸਨ, ਛੱਬੀ ਦੀਆਂ ਛੱਬੀ ਸੀਟਾਂ ਜਿੱਤੀਆਂ ਸਨ। ਸਥਿਤੀਆਂ ਇਸ ਵਾਰ ਡਾਵਾਂਡੋਲ ਸਥਿਤੀ ਹੈ। ਲੋਕਪੋਲ ਕਹਿੰਦਾ ਕਿ BJP ਇੱਕੀ ਤੋਂ ਤੇਈ ਸੀਟਾਂ ਜਿੱਤ ਸਕਦੀ ਹੈ। ਇੰਡੀਆ ਬਲਾਕ ਤੇ ਕਾਂਗਰਸ ਜਿਹੜੀ ਹੈ ਉਹ ਸੀਟਾਂ ਜਿੱਤ ਸਕਦੀ ਹੈ ਤਿੰਨ ਤੋਂ ਪੰਜ, ਜਿਹਦੇ 'ਚ ਤਿੰਨ ਤੋਂ ਚਾਰ ਜਿਹੜੀਆਂ ਸੀਟਾਂ ਨੇਗੀਆਂ ਉਹ ਕਾਂਗਰਸ ਦੀਆਂ ਹੋ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਇੱਥੇ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ 'ਚ ਲੜ ਰਹੀ ਹੈ, ਆਮ ਆਦਮੀ ਪਾਰਟੀ ਦੋ ਸੀਟਾਂ ਤੇ ਲੜ ਰਹੀ ਹੈ। ਤਾਂ ਇੱਥੇ ਲੂਜ਼ ਹੋ ਰਿਹਾ ਆ BJP ਦਾ। ਉਹ ਚਾਰ ਸੌ ਵਾਲੀ ਗੇਮ ਨੂੰ ਮਾਈਂਡ 'ਚ, ਆਪਣੇ ਦਿਮਾਗ 'ਚ ਰੱਖਿਓ, ਉਸ ਹਿਸਾਬ ਨਾਲ ਤੁਸੀਂ ਇਸ ਇਹਨਾਂ ਅੰਕੜਿਆਂ ਨੂੰ ਲੈਣਾ ਹੈ। ਗੱਲ ਕਰਦੇ ਹਾਂ ਰਾਜਸਥਾਨ ਦੀ। ਰਾਜਸਥਾਨ 'ਚ ਵੀ ਦੋ ਹਜ਼ਾਰ ਉੱਨੀ ਦੇ ਵਿੱਚ BJP ਨੇ ਪੱਚੀ ਦੀਆਂ ਪੱਚੀ ਸੀਟਾਂ ਜਿੱਤੀਆਂ ਸਨ। ਇਸ ਵਾਰ ਸਥਿਤੀਆਂ ਬਦਲ ਗਈਆਂ ਨੇ। ਸਥਿਤੀ ਇਹ ਹੈ ਕਿ ਸਤਾਰਾਂ ਤੋਂ ਉੱਨੀ ਸੀਟਾਂ ਭਾਜਪਾ ਜਿੱਤ ਸਕਦੀ ਹੈ। ਇੰਡੀਆ ਬਲਾਕ ਹੈ ਜਿਹੜਾ ਉਹ ਛੇ ਤੋਂ ਅੱਠ, ਜਿਸ 'ਚ ਚਾਰ ਤੋਂ ਛੇ ਕਾਂਗਰਸ ਦੀਆਂ ਸੀਟਾਂ ਹੋ ਸਕਦੀਆਂ ਨੇ। ਇਹ ਬਹੁਤ ਵੱਡੀ ਗੱਲ ਹੈ। ਉੱਥੇ ਸੀਪੀਆਈਐਮ ਦੇ ਨਾਲ ਜਿਹੜਾ ਕਾਂਗਰਸ ਦਾ ਗੱਠਜੋੜ ਹੈ ਰਾਜਸਥਾਨ ਦੇ ਅੰਦਰ, ਫਿਰ ਹਨੂਮਾਨ ਬੇਨੀਵਾਲ ਦੀ ਪਾਰਟੀ ਹੈ ਤੇ ਇੱਕ ਆਦੀਵਾਸੀਆਂ ਦੀ ਪਾਰਟੀ ਹੈ, ਕਾਂਗਰਸ ਦਾ ਉਹਦੇ ਨਾਲ ਵੀ ਗੱਠਜੋੜ ਹੈ। ਤਾਂ ਕੁੱਲ ਮਿਲਾ ਕੇ ਸਥਿਤੀਆਂ, ਰਿਪੋਰਟਾਂ ਹੁਣ ਤੱਕ ਇਹ ਆ ਰਹੀਆਂ ਨੇ ਕਿ ਕਾਂਗਰਸ ਬਾਰਾਂ ਸੀਟਾਂ ਜਿੱਤ ਸਕਦੀ ਹੈ ਜਾਂ ਉਹਨਾਂ ਦਾ ਇੰਡੀਆ ਅਲਾਇੰਸ ਬਾਰਾਂ ਸੀਟਾਂ ਜਿੱਤ ਸਕਦਾ। ਚਲੋ ਉਹਨੂੰ ਸਾਈਡ ਤੇ ਰੱਖ ਦਈਏ, ਲੋਕਪੋਲ ਦੀ ਗੱਲ ਕਰ ਲਈਏ ਤਾਂ ਇਹ ਵੀ ਵੱਡਾ ਝਟਕਾ। ਜੇਕਰ ਛੇ ਸੀਟਾਂ BJP ਹਾਰਦੀ ਹੈ ਤਾਂ BJP ਲਈ ਇਹ ਇੱਕ ਵੱਡੀ ਮੁਸੀਬਤ ਹੈ। ਕੁੱਲ ਮਿਲਾ ਕੇ ਲੋਕਪੋਲ ਦੇ ਇਸ ਸਰਵੇ ਨੇ ਦੇ ਮੁਤਾਬਕ ਇਹ ਚੀਜ਼ਾਂ ਰਿਫਲੈਕਟ ਕਰ ਰਹੀਆਂ ਨੇ ਕਿ ਕਾਂਗਰਸ ਤੇ ਉਹਦੇ ਸਹਿਯੋਗੀ ਪਲੱਸ ਜਾ ਰਹੇ ਨੇ, BJP ਮਾਈਨਸ ਜਾ ਰਹੀ ਹੈ। ਜਿਹੜਾ ਵਰਤਾਂਤ BJP ਨੇ ਸਿਰਜਿਆ ਆ ਕਿ ਤਿੰਨ ਸੌ ਸੱਤਰ ਪਾਰ BJP ਕਰੂ, ਚਾਰ ਸੌ ਪਾਰ ਐਨਡੀਏ ਕਰੂਗਾ, ਉਹ ਤਾਂ ਜਿਹੜਾ ਬਣਦਾ ਹੋਇਆ ਵਿਖਾਈ ਨਹੀਂ, ਸਫਲ ਨਹੀਂ ਹੋ ਰਿਹਾ। ਤਾਂ ਇਸ ਕਰਕੇ BJP ਨੂੰ ਪਸੀਨੇ ਛੁੱਟੇ ਹੋਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿੰਦੂ ਮੁਸਲਿਮ ਤੇ ਉੱਤਰ ਆਏ ਨੇ ਰਾਜਸਥਾਨ ਦੇ ਅੰਦਰ। ਇਹ ਨਿਸ਼ਾਨੀ ਹੈ ਭਾਜਪਾ ਦੀ। ਜਦੋਂ ਵੀ ਭਾਜਪਾ ਇਲੈਕਸ਼ਨ ਲੂਜ਼ ਕਰਨ ਦੇ ਵੱਲ ਵੱਧਦੀ ਹੈ ਤਾਂ ਭਾਜਪਾ ਅਜਿਹੇ ਹੱਥਕੰਡੇ ਵਰਤਦੀ ਹੈ। ਇਹ ਜਿਹੜੀ ਚੋਣ ਇਤਿਹਾਸ 'ਚ ਕਹਿ ਲਈਏ ਜਾਂ ਚੋਣਾਂ ਦਾ ਵਿਸ਼ਲੇਸ਼ਣ ਕਰਨ ਵਾਲੇ ਇਹ ਗੱਲ ਮੰਨਦੇ ਆ ਕਿ ਭਾਜਪਾ ਉਦੋਂ ਉਦੋਂ ਇਹ ਕੁਝ ਕਰਦੀ ਹੈ ਤਾਂ ਭਾਜਪਾ ਉਸ ਕੰਮ ਤੇ ਉਤਰ ਆਈ ਹੈ। ਤਾਂ ਇਸ ਤੋਂ ਸਪਸ਼ਟ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੀ ਟੀਮ ਅਮਿਤ ਸ਼ਾਹ, ਜੇਪੀ ਨੱਡਾ ਤੇ ਬਾਕੀਆਂ ਦੇ ਹੋਸ਼ ਉੱਡੇ ਹੋਏ ਹੈ। ਇਸ ਸਰਵੇ ਦੇ ਮੁਤਾਬਕ ਭਾਜਪਾ ਲਗਭਗ ਅੱਸੀ ਸੀਟਾਂ ਲੂਜ਼ ਕਰ ਰਹੀ ਹੈ, ਤਾਂ ਚਾਰ ਸੌ ਪਾਰ ਜਾਣ ਵਾਲੀ ਤਾਂ ਗੱਲ ਖਤਮ ਹੋ ਜਾਂਦੀ ਹੈ। ਤੁਹਾਡੀ ਕੀ ਰਾਏ ਹੈ ਕਿ ਕੀ ਇਹ ਸਰਵੇ ਸਹੀ ਰਿਫਲੈਕਸ਼ਨ ਦੇ ਰਿਹਾ ਹੈ ਜਾਂ ਗੁੰਮਰਾਹ ਕਰ ਰਿਹਾ ਹੈ? ਤੁਹਾਨੂੰ ਕੀ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਤਿੰਨ ਸੌ ਜਾਂ ਚਾਰ ਸੌ ਸੀਟਾਂ ਪਾਰ ਕਰ ਲੂਗੀ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ।